ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। VIP Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਕਿ ਅੱਜ ਆਪਾਂ ਕਿਹੜੀ ਤੇ ਕਿਹਨਾਂ ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਕੁਕੀ ਕਮੇਟੀਆਂ ਵਾਲੀ ਆਂਟੀ ਹੈ ਜਿਹੜੀ, ਉਹਦੇ ਬਾਰੇ ਲੈ ਕੇ ਆ ਚੁੱਕੇ ਹਾਂ ਵੀਡੀਓ। ਜਿਹੜੀ ਬਲੌਗ ਬਲੂਗ ਬਣਾਉਂਦੀ ਸੀ, ਛੱਡ ਦੇਣ ਲੱਗੀ ਹੁਣ ਬਲੌਗ, ਕਹਿੰਦੀ ਹੁਣ ਨਹੀਂ ਬਣਾਇਆ ਕਰਨੇ, ਬੜੀ ਬੇਇੱਜ਼ਤੀ ਹੋਈ ਆ, ਰਿਸ਼ਤੇਦਾਰਾਂ 'ਚ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਪਤਾ ਕਿਉਂ? ਕਿਉਂਕਿ ਜਿਹੜੇ ਬਲੌਗ ਸ਼ੂਟ ਕਰਨ ਦਾ ਮੌਕਾ ਹੁੰਦਾ ਵਾ, ਕਿੱਥੇ ਬਲੌਗ ਬਣਾਉਣੇ ਚਾਹੀਦੇ, ਕਿੱਥੇ ਨਹੀਂ ਬਣਾਉਣੇ ਚਾਹੀਦੇ, ਇਹਨਾਂ ਨੇ ਪਰ ਕੋਈ ਜਗ੍ਹਾ ਛੱਡੀ ਨਹੀਂ ਹੁੰਦੀ। ਫਿਰ ਰਿਸ਼ਤੇਦਾਰ ਵੀ ਕਹਿੰਦੇ ਆ, ਭੈਣੇ ਜਾਂ ਤੇ ਸਾਨੂੰ ਮੱਥਾ ਟੇਕ ਤੇ ਜਾਂ ਵੀਡੀਓ ਘੱਟ ਕਰ ਦੇ। ਹੁਣ ਕਹਿੰਦੀ ਮੈਂ ਨਹੀਂ ਬਲੌਗ ਬਲੂਗ ਬਣਾਇਆ ਕਰਨੇ, ਮੈਂ ਤੇ ਬਲੌਗਰਾਂ ਨੂੰ ਘਰ ਨਹੀਂ ਵਾੜਨਾ। ਜਿਹੜੇ ਬਲੌਗ ਬਣਾਉਂਦੇ ਆ ਨਾ, ਉਹਨਾਂ ਨੂੰ ਮਿਲਣਾ ਗਿਲਣਾ ਵੀ ਛੱਡ ਦੇਣਾ ਵਾ। ਇਹ ਚੀਜ਼ਾਂ ਹੋ ਗਈਆਂ ਵਾ, ਕਾਫੀ ਮਾਮਲਾ ਗਰਮ ਹੋ ਚੁੱਕਾ ਵਾ।
ਨਾ ਮੇਰੀ ਗੁਲਾਬ ਸਿੱਧੂ ਦੇ ਨਾਲ ਮਿਲਦੇ ਹੋਏ ਫੋਟੋ ਆਈ ਆ ਜਾਂ ਜੱਫੀਆਂ ਪਾ ਕੇ ਮੈਂ ਉਹਨੂੰ ਮਿਲ ਰਹੀ ਆ ਵੀ ਭਰਾ ਗਾ।
ਤੁਸੀਂ ਉੱਥੇ ਹੈਲਪ ਕਰਨ ਗਏ ਸੀ ਲੋਕਾਂ ਦੀਆਂ, ਕਿ ਇਹਦੇ ਵਿਆਹ ਤੇ ਥੋੜਾ ਗਏ ਸੀ ਕਿ ਜਿਹੜੀਆਂ ਮਤਲਬ ਤੁਸੀਂ ਸੈਲਫੀਆਂ ਕਰਾਉਣੀਆਂ ਸੀ, ਉਹ ਹੋਈਆਂ ਨਹੀਂ, ਕਿ ਦੇਣ ਡੇ ਸਗਨ ਸਕੀਮ ਤੇ ਫੋਟੋਆਂ ਆਉਣੀਆਂ ਚਾਹੀਦੀਆਂ ਤੁਹਾਡੀਆਂ ਐਲਬਮ 'ਚ ਲੱਗ ਕੇ। ਇਹ ਗੱਲ ਆ ਨਹੀਂ ਹੀ, ਫੋਟੋਆਂ ਦਾ ਕੋਈ ਪ੍ਰੋਗਰਾਮ ਹੈ ਨਹੀਂ ਉੱਥੇ, ਇਹ ਚੀਜ਼ਾਂ ਨਹੀਂ ਹੁੰਦੀਆਂ। ਬਾਕੀ ਜੇ ਤੁਸੀਂ ਕਹੋ ਨਾ ਕਿ ਤੁਹਾਡੀ ਮਤਲਬ ਵੀਡੀਓ ਤੁਸੀਂ ਬਣਾਈ ਨਹੀਂ ਆ ਜਾਂ ਆਹ ਨਹੀਂ ਕੀਤੀ, ਇਹ ਆਂਟੀ ਜੀ ਜੋ ਵੀ ਹੈ ਨਾ, ਤੁਹਾਡੇ ਕਹਿਣ ਦੇ ਨਾਲ ਹੀ ਹੋਇਆ ਹੋਊਗਾ, ਸਹਿਮਤੀ ਦੇ ਨਾਲ ਹੀ ਹੋਇਆ ਹੋਊਗਾ। ਬਲੌਗ ਮਤਲਬ ਤੁਹਾਡੇ ਵੀ ਚੱਲੇ ਹੋਣਗੇ, ਪਾਇਆ ਸੀ ਤੁਸੀਂ ਵੀ, ਲਾਈਵ ਲੂਬ ਹੋਏ ਸੀ ਤੁਸੀਂ ਵੀ, ਤੁਸੀਂ ਇਹ ਨਾ ਸੋਚੋ ਕਿ ਨਹੀਂ ਹੋਏ। ਮਤਲਬ ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੀ ਕਿਰਨ ਆਂਟੀ, ਉਹਨਾਂ ਫਿਰ ਤੁਹਾਡੀ ਇੱਕ ਗੱਲ ਆ, ਉਹਨਾਂ ਬਲੌਗ ਪਾਉਣੇ ਬੰਦ ਆ, ਉਹ ਤੁਹਾਡੇ ਘਰ ਆਣ ਕੇ ਪਾਉਂਦੇ ਆ, ਤੁਸੀਂ ਉੱਥੇ ਪਾਉਂਦੇ ਜੇ ਉਹਨਾਂ ਦੇ ਘਰ ਜਾ ਜਾ ਕੇ।
ਜਦੋਂ ਸਾਰਿਆਂ ਨੂੰ ਘਰੋਂ ਸਮਝਾ ਕੇ ਤੋਰਿਆ ਗਿਆ ਸੀ, ਮੈਂ ਆਉਣਾ ਤਾਂ ਨਹੀਂ ਸੀ, ਮੈਂ ਵੀਡੀਓ ਨਹੀਂ ਬਣਾਉਣੀ ਸੀ, ਪਰ ਮੈਨੂੰ ਬਣਾਉਣੀ ਪੈ ਰਹੀ ਆ, ਕਿਉਂਕਿ ਆਟੇ ਦੇ ਨਾਲ ਜਿਹੜਾ ਪੜੇਥਣ ਲੱਗਦਾ, ਉਹ ਮੈਂ ਸੋਚਦੀ ਕਿ ਪੜੇਥਣ ਨਾ।
ਭੁੱਲ ਗਈ ਆਂਟੀ। ਪੜੇਥਣ ਨਹੀਂ ਹੁੰਦਾ, ਪਰੇਥਣ ਹੁੰਦਾ ਵਾ। ਆਟੇ ਦੇ ਨਾਲ ਲੱਗਦਾ, ਉਹ ਲੱਗਣਾ ਹੀ ਲੱਗਣਾ ਵਾ। ਤੁਹਾਡੀ ਜੋ ਗੱਲ ਜੋ ਇੱਕ ਵਾ ਆਂਟੀ ਦੇ ਨਾਲ, ਕਿਰਨਾ ਬਠਿੰਡਾ, ਇੱਕ ਰਾਇ ਵਾ ਤੁਹਾਡੀ ਹੁੰਦੀ, ਹੁਣ ਵੱਖ ਵੇ ਉਹ ਗੱਲ ਹੋਣੀ, ਉਹ ਤੂੰ ਵੀ ਮੇਰੇ ਤੋਂ ਵੱਖ, ਮੈਂ ਤੇਰੇ ਤੋਂ ਵੱਖ, ਰਹਿ ਸਕਦੇ ਨਹੀਂ ਆਪਾਂ ਇੱਕ ਦੂਜੇ ਤੋਂ ਵੱਖ। ਦੱਸ ਕਿੰਨਾ ਦੂਰ ਰਹੇਂਗੀ? ਦੂਰ ਚੱਲ ਚੱਲੇ ਆਂਟੀ ਹੁਣੀ ਇੱਕ ਦੂਜੇ ਤੋਂ।
ਠੀਕ ਹੈ ਜੀ। ਸੋ ਜੀ ਮੈਨੂੰ ਘਰੇ ਬਹੁਤ ਫਿਟਕਾਰ ਵੱਜੀ, ਮੇਰੇ ਫਰੈਂਡ ਸਰਕਲ ਨੇ ਮੈਨੂੰ ਸਾਰਿਆਂ ਨੇ ਫੋਨ ਕੀਤੇ, ਜਿੰਨੇ ਵੀ ਮੇਰੇ ਫਰੈਂਡ ਸੀ ਹੁਣ ਵੀਡੀਓ ਦੇਖਦੇ ਵੀ ਹੋਣਗੇ, ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ, ਰਿਸ਼ਤੇਦਾਰਾਂ ਨੇ।
ਇਦਾਂ ਸਾਰਿਆਂ ਦੇ ਬਲੌਗ ਜਿਹੜੇ ਬਣਾਉਂਦੇ ਉਹਨਾਂ ਦੇ ਰਿਸ਼ਤੇਦਾਰ ਸਮਝਾਉਣ ਤੇ ਸਮਝ ਜਾਣ। ਵਧੀਆ ਗੱਲ ਆ ਜੇ ਤੁਸੀਂ ਕਿਸੇ ਦੇ ਆਖੇ ਲੱਗੇ ਹੋ, ਤੁਹਾਡੇ ਵੀ ਚਲੋ ਕੋਈ ਆਖੇ ਲੱਗੂਗਾ। ਬਾਕੀ ਗੱਲ ਰਹੀ, ਸਹੀ ਗੱਲ ਇਹ ਹੀ ਕਿ ਚਲੋ ਮਤਲਬ ਵੀਡੀਓ ਜੇ ਬਣਾਉਣੀ ਸੀ, ਕੋਈ ਸਿੰਪਲ ਤੌਰ ਤੇ ਵੀਡੀਓ ਬਣਾਈ ਜਾਂਦੀ, ਹਾਂਜੀ, ਕਿ ਆਹ ਇੱਥੇ ਹੋਇਆ ਵਾ ਨੁਕਸਾਨ, ਆਹ ਚੀਜ਼ ਹੋਈ ਆ। ਤੁਸੀਂ ਤੇ ਪਰ ਤੁਸੀਂ ਨਹੀਂ, ਜਿਹੜੀ ਕਿਰਨ ਬਠਿੰਡਾ, ਉਹਨੇ ਤੇ ਬਲੌਗ ਹੀ ਬਣਾ ਲਿਆ ਸਾਰਾ ਉੱਥੇ, ਆਹ ਚੀਜ਼ਾਂ, ਮੈਂ ਅੱਜ ਲੰਗਰ ਲੈ ਕੇ ਚੱਲੀ ਆ, ਮੈਂ ਅੱਜ ਆਹ ਸਮਾਨ ਲੈ ਕੇ ਚੱਲੀ ਆ। ਬਾਅਦ ਚ ਉੱਥੇ ਸਾਰਾ ਵੀਡੀਓ ਸ਼ੂਟ ਹੀ ਕਰਦੇ ਰਹੇ। ਉਹਨੇ ਮੇਰੇ ਹਿਸਾਬ ਨਾਲ ਸੇਵਾ ਤਾਂ ਨਹੀਂ ਉਹਨੇ ਆਂਟੀ ਨੇ ਕੀਤੀ ਹੋਣੀ, ਜਿੰਨੀ ਉਹਨੇ ਵੀਡੀਓ ਸ਼ੂਟ ਕੀਤੀ ਉੱਥੇ। ਘੱਟ ਚਾਹੀਦੀਆਂ ਸੀ ਵੀਡੀਓ। ਇਹ ਥੋੜਾ ਜਿਹਾ ਵੇਖਣਾ ਚਾਹੀਦਾ ਕਿ ਕਿੱਥੇ ਵੀਡੀਓ ਬਣਾਉਣੀ ਚਾਹੀਦੀ ਆ, ਕਿੱਥੇ ਨਹੀਂ ਬਣਾਉਣੀ ਚਾਹੀਦੀ। ਜਿੱਥੇ ਨਹੀਂ ਬਣਾਉਣੀ ਚਾਹੀਦੀ, ਉੱਥੇ ਨਹੀਂ ਬਣਾਉਣੀ ਚਾਹੀਦੀ। ਇੱਕ ਦੋ ਦਿਨ ਵੀਡੀਓ ਨਾਗਾ ਪੈ ਜਾਂਦਾ, ਕੋਈ ਚੱਕਰ ਨਹੀਂ ਹੈਗਾ ਇਹ। ਆ ਮੈਂ ਹੁਣ ਕਾਫੀ ਦਿਨ ਆਈ ਆ, ਐਵੇਂ ਤੁਹਾਨੂੰ ਮੈਂ ਕਵਾਂ, ਮੈਂ ਵੀ ਮਤਲਬ ਵੀਡੀਓ ਗਿਆ ਹੈਗਾ, ਠੀਕ ਆ, ਵੀਡੀਓ ਬਣਾਈਆਂ, ਪਰ ਸਿੰਪਲ ਵੀਡੀਓ ਬਣਾਈਆਂ, ਉਹ ਚ ਮੈਂ ਕਿਸੇ ਨੂੰ ਲਿਆਂਦਾ ਨਹੀਂ ਹੈਗਾ ਸੀ, ਕਿਉਂ ਵੀ ਮੇਰਾ ਇਹ ਮਕਸਦ ਨਹੀਂ ਹੈਗਾ ਸੀ ਕਿ ਕਿਸੇ ਦਾ ਫੇਸ ਵਿਖਾਵਾਂ। ਹਾਂ ਯਾਰ, ਕਈ ਬੰਦੇ ਵਿਚਾਰੇ ਉੱਥੇ ਚੰਗੇ ਭਲੇ ਬੰਦੇ ਆ, ਉਹ ਕੋਈ ਚੀਜ਼ ਦਹਾਂ ਵਾਲੀ ਚੀਜ਼ ਫੰਡ ਆਵੇ ਤੇ ਆਪਾਂ ਵੀਡੀਓ ਤੇ ਕੈਮਰਾ ਟਿਕਾ ਦਈਏ ਉੱਪਰ, ਉਹ ਸਾਡੇ ਵਾਸਤੇ ਗਲਤ ਗੱਲ ਆ ਯਾਰ। ਇਹ ਮੰਨਿਆ ਕਿ ਭਰਾ ਉੱਥੇ ਕਿਸੇ ਦੀ ਮਜਬੂਰੀ ਆ ਕਿ ਜਿਹੜੀ ਰੋਟੀ ਕਿਸੇ ਤੋਂ ਲੈਣੀ ਪੈਂਦੀ ਆ ਜਾਂ ਕੋਈ ਚੀਜ਼ ਲੈਣੀ ਪੈਣ ਡਈ ਉਹਨਾਂ ਨੂੰ, ਉਹ ਏਡੇ ਵਿਚਾਰੇ ਹੈ ਨਹੀਂ ਆ ਕਿ ਜੇ ਆਪਾਂ ਕੈਮਰਾ ਧੱਕ ਕੇ ਉਹਨਾਂ ਦੇ ਅਗਾੜੀ ਮਤਲਬ ਵਿਖਾਈਏ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪਾਈਏ ਕਿ ਆਹ ਆਪਾਂ ਚੀਜ਼ ਜੀ ਵੰਡੀ ਤੇ ਇਹ ਚੀਜ਼ ਆਪਾਂ ਲਈ ਉਹਨਾਂ ਨੇ। ਉਹ ਤੇ ਜ਼ਿਆਦਾਤਰ ਨਾ ਵਿਚਾਰੇ ਸੱਚ ਪੁੱਛਦੇ ਸਾਰੇ ਹੱਥ ਹੀ ਜੋੜਨ ਡੈ ਪਏ ਸੀ, ਸਰਦਾਰ ਬੰਦੇ, ਕਈ ਬੰਦੇ ਜਿਹੜੇ ਆ ਜ਼ਿਆਦਾ ਹੱਥ ਹੀ ਜੋੜਨ ਡੈ ਪਏ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਮਹਾਰਾਜ ਦੀ ਬਹੁਤ ਕਿਰਪਾ ਵਾ। ਸਗੋਂ ਚਾਹ ਪਾਣੀ ਖੁਦ ਪਿਆਉਂਦੇ ਰਹੇ ਤੇ ਪਰ ਇਹਨਾਂ ਨੇ ਜ਼ਿਆਦਾ ਫਾਇਦਾ ਲੈ ਲਿਆ। ਜੇ ਉੱਥੇ ਜਿਹੜੀਆਂ ਸੀ ਬੇੜੀਆਂ ਹਨਾ, ਤੇ ਜਾਓ, ਉਹਨਾਂ ਦੀ ਖਾਣ ਪੀਣ ਵਾਸਤੇ ਪਾਣੀ ਦੇ ਵਿੱਚ ਸਮਾਨ ਜਾ ਕੇ ਪਹੁੰਚਾਇਆ ਜਾਂਦਾ ਕਿਸੇ ਦੇ ਘਰ। ਇਹ ਕੀ ਕਰਦੀ ਰਹੀ ਆ ਕਿਰਨਾ ਆਂਟੀ? ਤੇ ਇਹ ਬਸ ਉੱਥੇ ਬਲੌਗ ਹੀ ਬਣਾਉਂਦੀ ਰਹੀ। ਸਾਰਾ ਟੱਬਰ ਜਿਹਾ ਚੜ੍ਹ ਗਏ ਉੱਤੇ ਬੇੜੀ ਦੇ, ਘੁਮਾ ਕੇ ਲੈ ਆਇਆ ਇਹਨਾਂ ਨੂੰ। ਉਹ ਬੰਦਾ ਪੁੱਛੇ ਕਿ ਅਗਾੜੀ ਪੂਲ 'ਚ ਗਏ ਸੀ ਤੁਸੀਂ ਘੁੰਮਣ, ਕਿ ਜਿਹੜਾ ਤੁਸੀਂ ਘੁੰਮਣ ਗਏ ਸੀ ਪੂਲ 'ਚ ਕਿ ਚਲੋ ਜੀ ਗੇੜੀਆਂ ਗੂੜੀਆਂ ਲਵਾ ਦਿਓ, ਐਦਾਂ ਵਾ। ਫੇਰ ਉੱਥੇ ਵਾਹਵਾ ਪਏ ਪਏ ਬੇਇੱਜ਼ਤੀ ਬੂਜ਼ਤੀ ਹੋਈ, ਫੇਰ ਮੁੜੇ ਆ।
ਮੈਂ ਭਰਾਵਾ ਕਿਤੇ ਮੈਨੂੰ ਲੱਚਰਤਾ ਕਰਦੇ ਫੜੇ ਗਏ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਜੇ ਤੁਸੀਂ ਮੈਨੂੰ ਉੱਥੇ ਹੱਸਦੇ ਖੇਡਦੇ ਜਾਂ ਮੈਨੂੰ ਲਾਈਵ ਹੁੰਦੇ।
ਓਏ, ਆਂਟੀ ਕੀ ਕਹਿਣ ਡੇ ਜੇ? ਮੈਨੂੰ ਸਹੀ ਤਰੀਕੇ ਨਾਲ ਸੁਣਿਆ ਨਹੀਂ ਕਿ ਮੇਰੇ ਕੰਨ ਸਾਫ਼ ਕਰਾਉਣ ਵਾਲੇ ਆ। ਆ ਤੁਸੀਂ ਵੀ ਸੁਣ ਲਿਆ ਹੋਣਾ ਵਾ, ਦੁਬਾਰੇ ਸੁਣ ਲਿਓ ਜਾਂ ਵੀਡੀਓ ਬੈਕ ਕਰਕੇ। ਕਹਿੰਦੀ ਕਿ ਜੇ ਤੁਸੀਂ ਲੱਚਰਤਾ ਕਰਦੇ ਫੜੇ ਗਏ, ਮੇਰਾ ਸਿਰ, ਜੁੱਤੀਆਂ ਤੁਹਾਡੀਆਂ। ਮਤਲਬ ਤੁਸੀਂ ਆਂਟੀ ਜੀ ਕੌਣ ਆ ਕਿ ਜੇ ਮੈਂ ਤੁਹਾਨੂੰ ਲੱਚਰਤਾ ਕਰਦੀ ਫੜੀ ਗਈ, ਮੈਂ ਜੇ ਕੋਈ ਲੱਚਰਤਾ ਕਰੂੰਗੀ, ਤੁਸੀਂ ਮੇਰੇ ਸਿਰ 'ਚ ਜੁੱਤੀਆਂ ਮਾਰ ਸਕਦੇ, ਮੈਨੂੰ ਹਟਾਓ। ਇਹ ਗੱਲ ਆ, ਤੁਸੀਂ ਉਲਟ ਕਹੀ ਜਾਣ ਡੇ।
ਉਹ ਗੱਲ ਫਿਰ, ਮਾਰੋ ਮੁਝੇ ਮਾਰੋ। ਆਂਟੀ ਜੀ, ਔਖਾ ਹੋ ਗਿਆ ਵਾ।
ਜੀ ਮੈਂ ਬੰਨੇ ਹੱਥ, ਆਪਦੇ ਆਪਦੇ ਬਲੌਗ ਜਿਹਨੇ ਬਣਾਉਣੇ ਆ ਬਣਾਓ। ਸੋ ਸਾਨੂੰ ਨਹੀਂ ਇਹੋ ਜਿਹੇ ਵਿਊ ਚਾਹੀਦੇ, ਠੀਕ ਆ ਜੀ। ਤੇ ਮੇਰੀ ਸੋਚ ਕੁਝ ਹੋਰ ਆ, ਪਰ ਅਗਲਾ ਨਹੀਂ ਸੋਚ।
ਲਓ ਜੀ, ਬਹੁਤ ਵਧੀਆ ਗੱਲ ਆ ਕਿ ਆਂਟੀ ਹੁਣੀ ਬਲੌਗਿੰਗ ਛੱਡ ਦੇਣ ਲੱਗੇ ਆ। ਯਾਰ ਦੱਸਾਂ ਕੀ ਆ, ਜਿਹਨੇ ਬਲੌਗ ਬਣਾਉਣੇ ਆ ਨਾ, ਉਹਨੂੰ ਬਹੁਤ ਕੁਝ ਵੇਖਣਾ ਪੈਂਦਾ ਵਾ ਕਿ ਕਿਹੜੀ ਚੀਜ਼, ਮੈਂ ਫੇਰ ਬਾਰ-ਬਾਰ ਉਹ ਗੱਲ ਕਰੀ ਜਾਂਦਾ, ਕਿਹੜੀ ਚੀਜ਼ ਕਿੱਥੇ ਸ਼ੂਟ ਹੋਣੀ ਚਾਹੀਦੀ ਆ, ਕਿੱਥੇ ਨਹੀਂ ਹੋਣੀ ਚਾਹੀਦੀ। ਪਰ ਬਲੌਗਿੰਗ ਦਾ ਕੰਮ ਹੀ ਕਿ ਕਿਤੇ ਮਤਲਬ ਜਾਓ, ਵਧੀਆ ਥਾਂ ਤੇ ਜਾਓ, ਕਿਤੇ ਲੋਕੇਸ਼ਨ ਵਧੀਆ ਵਿਖਾਓ ਜਾਂ ਆਹ ਕੋਈ ਚੀਜ਼ ਵਿਖਾਓ। ਇੰਨੇ ਜਿਹੜੇ ਬਲੌਗ ਬਣਾਉਂਦੇ ਨਾ ਲੋਕ, ਰਿਸ਼ਤੇਦਾਰ ਵੀ ਡਰਦੇ ਆ ਜਾਣ ਤੋਂ ਕਿ ਯਾਰ ਇਹਨਾਂ ਦੇ ਘਰ ਗਏ, ਇਹਨਾਂ ਦੇ ਬਸ ਕਹਿ ਦੇਣਾ, "ਹਾਏ ਮਾਮਾ ਜੀ ਆ ਗਏ, ਮਾਮਾ ਜੀ ਆ ਗਏ", ਕੈਮਰਾ ਸ਼ੂਟ ਕਰ ਲੈਂਦੇ ਆ। ਤੇ ਭਰਾ ਮਾਮੇ ਜੀ ਹੁਣੀ ਵਿਚਾਰੇ ਢਿੱਲਾ ਜਿਹਾ ਮੂੰਹ ਕਰਕੇ ਸੁੱਟਿਆ ਹੁੰਦਾ ਹੈਂ, ਜਿੱਦਾਂ ਵਿਚਾਰਾ ਕੈਦੀ ਨਹੀਂ ਛੁਡਾ ਕੇ ਲਿਆਂਦਾ ਹੁੰਦਾ ਜੇਲ੍ਹ ਚੋਂ, ਕਿ ਵਾਹਵਾ ਸਜ਼ਾ ਕੱਟ ਕੇ ਆਇਆ ਹੁੰਦਾ, ਉਦਾਂ ਵਿਚਾਰੇ ਨੇ ਮੂੰਹ ਸੁੱਟਿਆ ਹੁੰਦਾ ਵਾ। ਬੇਇੱਜ਼ਤੀ ਮਹਿਸੂਸ ਹੁੰਦੀ ਹੁੰਦੀ ਆ। ਰਿਸ਼ਤੇਦਾਰ ਆਉਣੋਂ ਘਟ ਗਏ ਇਹਨਾਂ ਦੇ ਘਰ। ਹਰ ਜਗ੍ਹਾ ਤੇ ਸ਼ੂਟ ਕਰਦੇ ਆ ਇਹ।
ਪਟਿਆਲੇ ਇੰਨਾ ਸੀਆ ਨੂੰ ਮੈਂ ਜਾਣਾ ਨਾ ਕਰਾਂ ਨਾ, ਵਿਚਾਰੀ ਨੂੰ ਪਤਾ ਨਹੀਂ ਕਿੱਥੋਂ ਦੀ ਕੌਣ ਹੈਗੀ ਆ ਉਹ, ਉਹਦੇ ਨਾਲ ਕਿੰਨਾ ਮੇਰਾ ਝਗੜਾ ਹੋਇਆ, ਕਿੰਨਾ ਕਰਕੇ ਹੋ ਗਿਆ। ਜੇ ਬਲੌਗਰਾਂ 'ਚ ਗਏ ਤਾਂ ਆਪਾਂ ਹੋ ਗਿਆ। ਕਮਲ ਨੂੰ ਮੈਂ ਜਾਣਦੀ ਨਹੀਂ ਸੀ, ਉੱਥੇ ਲਿਜਾਂਦਾ ਗਿਆ।
ਵਾਹਵਾ ਝਗੜਾ ਹੋ ਗਿਆ ਸੋਸ਼ਲ ਮੀਡੀਆ ਤੇ, ਵਾਹਵਾ ਹੀ ਮਤਲਬ ਵਿਊ ਆਏ। ਉਹਨਾਂ ਨੇ ਵੀ ਕੁਝ ਗੱਲਾਂ ਤੁਹਾਨੂੰ ਕੀਤੀਆਂ, ਕੁਝ ਤੁਸੀਂ ਉਹਨਾਂ ਨੂੰ ਕੀਤੀਆਂ। ਰਿਪਲਾਈ ਰਿਪਲਾਈ ਖੇਡਣ ਡੈ ਪਏ ਸੀ ਜਿੱਦਾਂ। ਮੈਨੂੰ ਤੇ ਹੁਣ ਇਦਾਂ ਲੱਗਦਾ, ਬਾਕੀ ਭਰਾ ਪੱਕਾ ਨਹੀਂ ਕੋਈ ਕਹਿ ਸਕਦਾ, ਮੈਂ ਕਰ ਨਹੀਂ ਸਕਦਾ ਸ਼ੋਰ ਕਿ ਹਾਂ ਵੀ ਲੜਾਈ ਹੋਈ ਆ। ਮਤਲਬ ਭਾਬੀ, ਉਹਨਾਂ ਵੀ ਜਾਣ ਪਛਾਣ ਹੋ ਗਈ ਸੀ ਇਹਨਾਂ ਦੀ, ਵਾਹਵਾ ਜਾਣ ਪਛਾਣ ਵੱਧ ਗਈ ਸੀ। ਹੁਣ ਇਹ ਜਾਣ ਪਛਾਣ ਜ਼ਿਆਦਾ ਨਹੀਂ ਵਧਾਉਣਾ ਚਾਹੁੰਦੇ, ਇਸ ਕਰਕੇ ਸਾਰਿਆਂ ਦੇ ਨਾਲ ਨਾਤੇ ਤੋੜ ਦੇਣ ਲੱਗੇ ਆ। ਇਹਨਾਂ ਨੇ ਹੁਣ ਬਲੌਗਿੰਗ ਦਾ ਕੰਮ ਛੱਡ ਦੇਣਾ। ਇਹਨਾਂ ਨੂੰ ਪਤਾ ਕਿ ਬਲੌਗਿੰਗ ਦਾ ਕੰਮ ਆ ਔਖਾ। ਇਹ ਜੇ ਤੇ ਮਾੜਾ ਜਿਹਾ ਵੀ ਕੋਈ ਗਲਤ ਕੈਮਰਾ ਕਿਤੇ ਘੁੰਮ ਗਿਆ, ਫਿਰ ਤੁਹਾਨੂੰ ਪਤਾ ਕਈ ਵੀਰ ਭਰਾ ਬੈਠੇ ਆ ਤੁਹਾਡੇ ਕੈਮਰੇ ਨੂੰ ਦੱਸਣ ਵਾਸਤੇ।
ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਤੁਹਾਨੂੰ ਜਾਣਦੀ ਹੀ ਨਹੀਂ ਸੀ ਤੁਸੀਂ ਕੌਣ ਆ ਕੌਣ ਨਹੀਂ ਹੋ। ਜੇ ਇਹਨਾਂ ਚੀਜ਼ਾਂ ਵਿੱਚ ਆਏ ਤਾਂ, ਨਵੇਂ ਸਿਸਟਮ 'ਚ ਆਏ ਤਾਂ ਇਹ ਪਤਾ ਲੱਗੇ ਵੀ ਇੱਥੇ ਲੜਾਈਆਂ ਵੀ ਹੁੰਦੇ, ਝਗੜੇ ਵੀ ਹੁੰਦੇ, ਇੱਥੇ ਬੰਦਾ ਰੋਸਟ ਵੀ ਹੁੰਦਾ ਗਾ।
ਵਾਹਵਾ ਜਾਣਿਆਂ ਨੇ ਜਾਣ ਪਛਾਣ ਹੋ ਗਈ, ਚਲੋ ਇੱਕ ਦੂਜੇ ਨੂੰ ਮਿਲਣ ਵਰਤਣ ਡੈ ਪਏ ਸੀ। ਬਾਕੀ ਗੈਸ ਭੈਣ ਵੀ ਮੇਰੇ ਹਿਸਾਬ ਨਾਲ ਮਿਲੀ ਕਿ ਨਹੀਂ ਮਿਲੀ? ਕਾਫੀ ਜਾਣਿਆਂ ਨੇ ਹੋਰ ਮਿਲਣ ਡੈ ਪੈਣਾ ਸੀ। ਬਲੌਗਰਾਂ ਦੀ ਭਰਾਵਾ ਸਾਂਝ ਬੜੀ ਐ, ਇੱਕ ਦੂਜੇ ਨੂੰ ਮਿਲਦੇ ਬੜੇ ਆ। ਇਹ ਥੋੜਾ ਕਿ ਯਾਰ ਰੋਸਟਿੰਗ ਕਰਨ ਡਿਆ ਕੋਈ ਦੂਜੇ ਨੂੰ, ਕੋਈ ਮਿਲ ਨਹੀਂ ਡਿਆ ਯਾਰ, ਉਹੋ ਜਿਹੇ ਜਾ ਜੂ ਕੇ ਮਤਲਬ ਨਾ ਦੱਸਦੇ ਹੀ ਆ। ਤੇ ਇਹ ਗੱਲ ਆ, ਇਹਨਾਂ ਦੀ ਤਾਂ ਬਹੁਤ ਜ਼ਿਆਦਾ ਪ੍ਰੇਮ ਸੀ ਕਿ ਕਿੱਥੇ ਜਾਣਾ ਕਿੱਥੇ ਨਹੀਂ। ਜੇ ਕਿਸੇ ਦਾ ਵਿਆਹ ਹੋਣਾ, ਸਾਰੇ ਜਾਣਿਆਂ ਨੇ, ਬਲੌਗਰਾਂ ਨੇ ਜਾਣਾ ਉੱਥੇ। ਰਿਸ਼ਤੇਦਾਰ ਕੋਈ ਸੱਦੇ ਜਾਂ ਨਾ ਸੱਦੇ, ਬਲੌਗ ਵਾਲੇ ਜ਼ਰੂਰ ਸੱਦਣੇ। ਜਿਹੜੇ ਬਲੌਗ ਬਣਾਉਂਦੇ ਹੋਣ, ਉਹ ਨਹੀਂ ਕੋਈ ਰਹਿਣਾ ਚਾਹੀਦਾ।
ਅਸੀਂ ਰਿਸ਼ਤੇਦਾਰਾਂ ਦੇ ਵਿੱਚ ਵੀ ਬਹਿਣਾ ਗਾ, ਸਾਨੂੰ ਸੰਗ ਆਉਂਦੀ, ਸਾਨੂੰ ਸ਼ਰਮ ਆਉਂਦੀ ਆ ਜਦੋਂ ਕੋਈ ਰੋਸਟ ਕਰ ਦਿੰਦਾ। ਸੋ ਸਾਡੀ ਤਾਂ ਇਹ ਲਾਈਨ ਹੀ ਹੈ ਨੀ ਗੀ।
ਬੱਚਿਆਂ ਤੋਂ ਵੀ ਘਰੋਂ
ਰੋਸਟਿੰਗ ਤੇ ਤਾਂ ਹੁੰਦਾ ਜਦੋਂ ਕੋਈ ਗਲਤ ਵੀਡੀਓ ਬਣਾਵੇ, ਗਲਤ ਕਾਨੂੰਨ ਦੀ ਉਲੰਘਣਾ ਕਰੇ। ਜੋ ਰੋਸਟਿੰਗ ਦੇ ਵਿੱਚ ਉਲੰਘਣਾ ਚੱਲਦੀ ਹੈ, ਜਿਹੜੇ ਲੋਕ ਕਰਦੇ ਆ, ਉਹ ਤੇ ਫਿਰ ਰੋਸਟਿੰਗ ਹੋਣਾ ਹੀ ਹੋਣਾ। ਜੇ ਉਹਨਾਂ ਨੂੰ ਰੋਸਟਿੰਗ ਨਾ ਕੀਤਾ ਜਾਏ, ਉਹ ਆਪਣੀ ਮਰਿਆਦਾ ਭੁੱਲ ਜਾਣ। ਇਹ ਥੋੜਾ ਜਿਹਾ ਬਚਾਅ ਕਰਨ ਵਾਸਤੇ ਹੁੰਦਾ ਆਂਟੀ ਜੀ। ਬਾਅਦ ਚ ਰਿਸ਼ਤੇਦਾਰ ਵੀ ਕਹਿੰਦੇ ਆ ਮਾੜਾ ਚੰਗਾ, ਸੱਚ ਪੁੱਛਦੇ ਨਾ ਯਾਰ, ਜਿਹੜਾ ਬਲੌਗਿੰਗ ਕਰਦਾ ਨਾ, ਜਿੱਦਾਂ ਕਈ ਹੋਰ ਵੀ ਆ, ਚਲੋ ਇਹਨਾਂ ਦੇ ਮੈਂ ਐਵੇਂ ਤੁਹਾਨੂੰ ਕਹਿ ਦਾਂ ਕਿ ਆਂਟੀ ਹੁਣੀ ਬਹੁਤ ਬਲੌਗਾਂ 'ਚ ਇਦਾਂ ਕਰਦੇ ਰਹੇ, ਬਲੌਗਿੰਗ ਬਲੂਗਿੰਗ ਚਲੋ ਵਧੀਆ ਕਰਦੇ ਰਹੇ ਆ, ਇੰਨਾ ਨਹੀਂ ਕੋਈ ਹੈ ਨਹੀਂ ਸੀ ਮੇਰੇ ਹਿਸਾਬ ਨਾਲ ਮਾੜਾ ਤੇ ਨਹੀਂ ਬਲੌਗ ਪਾਉਂਦੇ ਰਹੇ। ਬਸ ਇਹੋ ਹੀ ਹੋ ਗਿਆ ਜਿਹੜਾ ਕਿ ਉੱਥੇ ਜਾ ਕੇ ਲਾਈਵ ਲੂਈਵ ਹੋਏ ਆ ਤੇ ਉੱਥੇ ਫਿਰ ਜਾ ਕੇ ਜਿਹੜੇ ਬਲੌਗ ਬਣਾਏ ਆ, ਉਹ ਵੀ ਕਿਰਨ ਬਠਿੰਡਾ ਨੇ, ਤੇ ਉੱਥੇ ਬਲੌਗ ਬਣਾਉਣੇ ਨਹੀਂ ਚਾਹੀਦੇ। ਇਹ ਬਲੌਗ ਗਲਤ ਸੀ। ਕੋ ਫਿਰ ਵਿਆਹਾਂ ਸ਼ਾਦੀਆਂ ਦੇ ਜਿਹੜੇ ਬਲੌਗ ਪਾਉਂਦੇ ਸੀ ਜਾ ਕੇ, ਕਦੀ ਕੇਕ ਕੱਟ ਲਿਆ, ਕਦੀ ਕੋਹ, ਉਹ ਚੀਜ਼ਾਂ ਹੈਗੀਆਂ ਸੀ ਥੋੜ੍ਹੀਆਂ ਬਹੁਤੀਆਂ। ਬਾਕੀ ਵਧੀਆ ਕਰਨ ਡੇ ਬਲੌਗਿੰਗ, ਪਰ ਵਾਪਸੀ ਲੈ ਲਈ ਇਹਨਾਂ ਨੇ ਆਪਣੇ ਕੋ, ਬਾਈਕਾਟ ਕਰਤਾ, ਬਾਈਕਾਟ ਕਰਤਾ। ਵੇਖ ਲਓ ਭਈ ਹੁਣ ਤੁਸੀਂ ਜਿਹੜੇ ਬਲੌਗ ਬਣਾਉਂਦੇ ਆ, ਜਿਹੜੇ ਮਤਲਬ ਸਹੀ ਜਗ੍ਹਾ ਤੇ ਬਲੌਗ, ਜਿੱਥੇ ਬਲੌਗ ਨਹੀਂ ਬਣਾਉਣਾ ਚਾਹੀਦਾ ਉੱਥੇ ਵੀ ਬਲੌਗ ਬਣਾਉਂਦੇ ਆ। ਹੁਣ ਤੁਹਾਡੇ ਆਪਣੇ ਬਲੌਗ ਜਿਹੜੇ ਬਣਾਉਂਦੇ ਸੀ, ਉਹ ਸਾਥ ਛੱਡਣ ਡੇ ਆ। ਤੇ ਕੋ ਹੁਣ ਵੀ ਅਕਲ ਨੂੰ ਹੱਥ ਮਾਰੋ, ਸ਼ਰਮ ਕਰੋ ਥੋੜੀ ਬਹੁਤੀ ਕਿ ਆਪਾਂ ਥੋੜੇ ਜਿਹੇ ਆਪਣੇ ਲੈਣ ਸੁਧਾਰੀਏ, ਕੋਈ ਚੰਗਾ ਕੁਛ ਵਿਖਾਈਏ ਉਹ 'ਚ, ਬਲੌਗਿੰਗ 'ਚ ਕੋਈ ਵਧੀਆ ਵਿਖਾਈਏ ਜਿੰਨਾ ਕਿਸੇ ਨੂੰ ਸਿਹਤ ਮਿਲੇ। ਇਹਨਾਂ ਸਿਹਤਾਂ ਵਾਲੀਆਂ ਕਈ ਵੀਡੀਓ ਹੁੰਦੀਆਂ ਹੀ ਨਹੀਂ ਤੁਹਾਡੀਆਂ, ਬੇਸਿਹਤਾਂ ਵਾਲੀਆਂ ਹੁੰਦੀਆਂ ਵਾ। ਥੋੜਾ ਜਿਹਾ ਸੁਧਾਰ ਲਿਓ। ਤੇ ਬਾਕੀ ਕਿਵੇਂ ਲੱਗੀ ਆ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਘੰਟੀ ਵੀ ਨੱਪ ਕੇ ਜ਼ਰੂਰ ਜਾਇਆ ਕਰੋ ਤੇ ਕਮੈਂਟ ਵੀ ਵਧੀਆ ਜਿਹਾ ਕਰ ਦਿਆ ਕਰੋ। ਚੰਗਾ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ।